ਅਸੀਂ ਗੱਲ ਕਰਾਂਗੇ ਪੁਸਤਕ ਸੂਰਜ ਤਪ ਕਰਦਾ ਉੱਪਰ। ਨਾਵਲ, ਕਹਾਣੀਆਂ, ਲੋਕ ਕਥਾਵਾਂ ਆਦਿ ਦੀਆਂ ਦਸ ਪੁਸਤਕਾਂ ਦਾ ਰਚੇਤਾ ਸ੍ਰੀ ਭਰਗਾ ਨੰਦ ਇੱਕ ਨਵਾਂ ਇਤਿਹਾਸਕ ਨਾਵਲ ਸੂਰਜ ਤਪ ਕਰਦਾ ਲੈ ਕੇ ਪਾਠਕਾਂ ਦੇ ਰੂਬਰੂ ਹੋਇਆ ਹੈ। ਸੰਸਕ੍ਰਿਤ, ਹਿੰਦੀ ਜਾਂ ਹੋਰ ਭਾਸ਼ਾਵਾਂ ਵਿੱਚ ਤਾਂ ਅਜਿਹੇ ਭਾਰਤੀ ਸਮਾਜਿਕ ਸਥਿਤੀਆਂ ਨੂੰ ਉਧੇੜਨ ਵਾਲੇ ਨਾਵਲ ਬਹੁਤ ਮਿਲਦੇ ਹਨ, ਪਰ ਪੰਜਾਬੀ ਦੇ ਵਿੱਚ ਗਿਣਤੀ ਨਿਗੂਣੀ ਹੈ। ਲੇਖਕ ਦੇ ਇਸ ਨਾਵਲ ਵਿੱਚ ਵੀ ਸੰਸਕ੍ਰਿਤੀ ਦੇ ਮੰਨੇ ਪ੍ਰਮੰਨੇ ਇਤਿਹਾਸਕਾਰ ਤੇ ਰਾਸ਼ਟਰਪਤੀ ਅਵਾਰਡ ਨਾਲ ਨਿਵਾਜੇ ਉਸ ਦੇ ਦਾਦਾ ਪੰਡਤ ਕਾਂਸੀ ਰਾਮ ਲੌਂਗੋਵਾਲੀਆ ਦੀ ਵਿਦਵਾਨੀ ਦਾ ਅਸਰ ਝਲਕਦਾ ਹੈ। ਉਸ ਨੇ ਸਦੀਆਂ ਪੁਰਾਣੇ ਇਤਿਹਾਸ ਨੂੰ ਬੜੀ ਮਿਹਨਤ ਤੇ ਨਵੇਂ ਤਰੀਕੇ ਨਾਲ ਲਿਖ ਕੇ ਪਾਠਕਾਂ ਦੇ ਰੂਬਰੂ ਕੀਤਾ ਹੈ, ਜਿਸ ਵਿੱਚੋਂ ਕਰੀਬ ਤਿੰਨ ਹਜ਼ਾਰ ਸਾਲ ਪਹਿਲਾਂ ਦੇ ਭਾਰਤ ਦੀ ਰਾਜਨੀਤਿਕ, ਸਮਾਜਿਕ, ਸੱਭਿਆਚਾਰਕ ਤੇ ਇਤਿਹਾਸਕ ਜਾਣਕਾਰੀ ਮਿਲਦੀ ਹੈ। ਮਾਂ-ਬਾਪ ਦੇ ਲਾਡਲੇ ਵਿਸ਼ਨੂੰ ਨੇ ਬਚਪਨ ਵਿੱਚ ਆਪਣੀ ਹਾਨਣ ਉਰਵਸ਼ੀ ਨਾਲ ਖੇਡਦੇ ਹੋਏ ਉਸ ਦੇ ਦਿਲ ਵਿੱਚ ਥਾਂ ਬਣਾ ਲਿਆ ਸੀ, ਪਰ ਬਾਰਾਂ ਸਾਲ ਦੀ ਉਮਰ ਵਿੱਚ ਉਸਨੇ ਉਸ ਸਮੇਂ ਦੀ ਉੱਚ ਦਰਜੇ ਦੀ ਸਿੱਖਿਅਕ ਸੰਸਥਾ ਤਰਸ਼ਲਾ ਤਕਸ਼ਿਲਾ ਜਾਣ ਦਾ ਫੈਸਲਾ ਕੀਤਾ ਤੇ ਉਰਵਸ਼ੀ ਵੀ ਉਸਦੇ ਰਾਹ 'ਚ ਅੜਿੱਕਾ ਨਾ ਬਣੀ। ਵਿਸ਼ਨੂੰ ਉੱਥੋਂ ਸਿੱਖਿਆ ਹਾਸਲ ਕਰਕੇ ਆਚਾਰਿਆ ਚਾਣਕਿਆ ਬਣ ਗਿਆ। ਉਹ ਅੰਧ ਵਿਸ਼ਵਾਸੀ ਨਹੀਂ ਸੀ ਤੇ ਉੱਚੀ ਸੋਚ ਦਾ ਮਾਲਕ ਸੀ। ਉਸ ਦੇ ਲਿਖੇ ਗ੍ਰੰਥ ਹਜ਼ਾਰਾਂ ਸਾਲ ਬਤੀਤ ਹੋਣ ਦੇ ਬਾਵਜੂਦ ਅੱਜ ਵੀ ਪ੍ਰਸੰਗਿਕ ਹਨ। ਨਾਵਲ ਵਿੱਚ ਪਿਆਰ ਦੀ ਪਰਿਭਾਸ਼ਾ ਇਉਂ ਦੱਸੀ ਗਈ ਹੈ, ਪਿਆਰ ਇੱਕ ਠਰਕ ਹੈ ਅਤੇ ਠਰਕ ਇੱਕ ਫਿਤਰਤ। ਫਿਤਰਤ ਜੋ ਪ੍ਰੇਮੀਆਂ ਨੇ ਆਪ ਨਹੀਂ ਬਣਾਈ ਹੁੰਦੀ, ਕੁਦਰਤੀ ਵਰਦਾਨ ਹੈ ਇਹ ਜੋ ਬਦੋ-ਬਦੀ ਮਨੁੱਖ ਦੇ ਦਿਲੋ ਦਿਮਾਗ ਅੰਦਰ ਘੁਸੜ ਜਾਂਦੀ ਹੈ। ਔਰਤ ਮਰਦ ਦੇ ਪ੍ਰੇਮ ਨੂੰ ਅੰਜੂਸਾ ਤੇ ਚੰਦਰਗੁਪਤ ਦੇ ਮਿਲਣ ਦੇ ਆਧਾਰ ਤੇ ਪ੍ਰਤੱਖ ਕੀਤਾ ਹੈ। ਇਸ਼ਕ ਦੇ ਸਿਖਰ ਪਹੁੰਚਣ ਉੱਤੇ ਅਹੁਦਿਆਂ ਤੋਂ ਬੇਪਰਵਾਹ ਹੋਈ ਰਾਜਕੁਮਾਰੀ ਦੇ ਬੋਲ ਪਿਆਰੇ ਦੀ ਅੰਦਰੂਨੀ ਸੱਚਾਈ ਪੇਸ਼ ਕਰਦੇ ਹਨ। ਚੰਦਰਿਆ, ਜਿਸ ਕੰਮ ਦੀ ਪਹਿਲ ਤੇਰੇ ਵਰਗੇ ਬਹਾਦਰ ਗੱਭਰੂ ਨੂੰ ਕਰਨੀ ਚਾਹੀਦੀ ਸੀ, ਤੀਵੀਂ ਮਾਨੀ ਹੋ ਕੇ ਮੈਨੂੰ ਕਰਨੀ ਪੈ ਰਹੀ ਹੈ। ਮੇਰੀ ਇਸਤਰੀ ਮਰਯਾਦਾ ਦਾ ਕੁਝ ਤਾਂ ਲਿਹਾਜ਼ ਕਰ ਚੰਦਰਿਆ। ਔਰਤਾਂ ਦੇ ਚਰਿੱਤਰ ਤੇ ਬਹਾਦਰੀ ਬਾਰੇ ਚਾਣਕਿਆ ਦੀ ਸਮਝ ਉੱਚ ਦਰਜੇ ਦੀ ਸੀ, ਜਿਸ ਦਾ ਪ੍ਰਤੱਖ ਸਬੂਤ ਦੇਵੀ ਮੰਤਰੀ ਤੇ ਆਚਾਰਿਆ ਕੁਸੁੰਬੀ ਵੱਲੋਂ ਪਾਲੀ ਅਨਾਥ ਬੱਚੀ ਸਹੋਦਰਾ ਦੀ ਪਰਖ ਕਰਦਿਆਂ ਉਸ ਨੂੰ ਮੰਗ ਕੇ ਆਪਣੀ ਧੀ ਬਣਾਉਣ ਤੇ ਫਿਰ ਇਸਤਰੀ ਸੈਨਿਕਾਂ ਦੀ ਸੈਨਾਪਤੀ ਬਣਾਉਣਾ ਹੈ।
ਰਚਨਾਕਾਰ ਅਨੁਸਾਰ ਜੇ ਚੰਦਰਗੁਪਤ ਜ਼ਿੰਦਗੀ ਦੀਆਂ ਰੌਣਕਾਂ ਹੰਢਾਉਣ ਲਈ ਜੀਵਨ ਭਰ ਯਤਨਸ਼ੀਲ ਰਿਹਾ, ਤਾਂ ਆਚਾਰਿਆ ਚਾਣਕਿਆ ਨੇ ਭੌਤਿਕ ਤੇ ਸਰੀਰਕ ਵਾਸਨਾਵਾਂ ਤੋਂ ਦੂਰ ਰਹਿੰਦਿਆਂ ਸਤਾ ਸ਼ਕਤੀ, ਧਨ ਦੌਲਤ, ਮਾਣ ਸਨਮਾਨ, ਵਿਵੇਕ ਬੁੱਧੀ ਆਦਿ ਹੋਣ ਦੇ ਬਾਵਜੂਦ ਤਿਆਗ ਨੂੰ ਪਹਿਲ ਦਿੱਤੀ। ਇਸ ਤੱਥ ਨੂੰ ਸਪਸ਼ਟ ਕਰਦਾ ਲੇਖਕ ਲਿਖਦਾ ਹੈ ਕਿ ਚੰਨ ਲੋਕਾਂ ਲਈ ਚੰਨ ਚਾਨਣੀ ਦੀ ਸੁਗਾਤ ਲੈ ਕੇ ਆਉਂਦਾ ਹੈ ਤੇ ਖੁਦ ਜ਼ਿੰਦਗੀ ਦੇ ਐਸ਼ ਆਰਾਮ ਤੇ ਹੁਸੀਨ ਝਾਕੀਆਂ ਦਾ ਆਨੰਦ ਮਾਣਦਾ ਹੈ, ਜਦ ਕਿ ਲੋਕਾਈ ਦੇ ਕਲਿਆਣ ਲਈ ਊਰਜਾ, ਊਸ਼ਮਾ ਤੇ ਪ੍ਰਕਾਸ਼ ਵੰਡਣ ਵਾਲਾ ਸੂਰਜ ਤਪ ਕਰਦਾ ਹੈ। ਸੂਰਜ ਦੀ ਚਾਣਕਿਆ ਦੇ ਜੀਵਨ ਨੂੰ ਲੋਕਾਈ ਦੇ ਸੰਦਰਭ 'ਚ ਨਿਰਖ ਪਰਖ ਕੇ ਉਸ ਦੀ ਤੁਲਨਾ ਸੂਰਜ ਨਾਲ ਕਰਦਾ ਹੈ। ਇਹ ਨਾਵਲ ਸ਼੍ਰੀ ਭਰਗਾ ਨੰਦ ਨੇ ਨਵਾਂ ਸਾਹਿਤ ਦੀ ਝੋਲੀ ਵਿੱਚ ਪਾਇਆ ਹੈ। ਇਹ ਸਪਤ ਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਧੰਨਵਾਦ।